ਹੁਣ ਸਬਜ਼ੀ ਬਣ ਕੇ ਤਿਆਰ ਹੋ ਗਈ। ਬਹੁਤ ਟੇਸਟੀ ਬਣਦੀ ਹੈ, ਬਹੁਤ ਵਧੀਆ ਬਣਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਸ਼ਾਮ ਦਾ ਟਾਈਮ ਹੋਇਆ ਵਾ, 5 ਵਜੇ ਵੀ ਨੇ। ਆਪਾਂ ਹੁਣ ਸਬਜ਼ੀ ਬਣਾਉਣ ਲੱਗੇ ਆ। ਅੱਜ ਭਿੰਡੀਆਂ ਦੀ ਸਬਜ਼ੀ ਬਣਾਵਾਂਗੇ ਆਪਾਂ। ਕਿਲੋ ਸਾਰੇ ਆਪਣੇ ਪਿਆਜ਼ ਲਏ ਨੇ, ਕਿਲੋ ਹੀ ਆਪਾਂ ਨੇ ਭਿੰਡੀਆਂ ਲਈਆਂ ਨੇ, ਦੋ ਲਾਲ ਟਮਾਟਰ ਲਏ ਨੇ, ਸੱਤ ਅੱਠ ਹਰੀਆਂ ਮਿਰਚਾਂ ਨੇ। ਇੰਨਾ ਕੁ ਆਪਾਂ ਨੂੰ ਆਪਣੇ ਕੋਲ ਸਰੋਂ ਦਾ ਤੇਲ ਹੈ, ਘੱਟ ਤੋਂ ਘੱਟ ਪਾਵਾਂਗੇ ਆਪਾਂ ਸਰੋਂ ਦਾ ਤੇਲ। ਲੂੰਡਾ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ। ਭਿੰਡੀਆਂ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਨਾ ਧੁੱਪਾਂ ਦੇ ਵਿੱਚ ਸੁਕਾ ਲਈਆਂ, ਸੁਕਾ ਕੇ ਫੇਰ ਕੱਟੀਆਂ ਨੇ। ਅਤੇ ਕਿੰਨੀਆਂ ਵਧੀਆ ਕੱਟੀਆਂ ਗਈਆਂ, ਬਹੁਤ ਵਧੀਆ ਕੱਟੀਆਂ ਗਈਆਂ ਜੀ। ਪਿਆਜ਼ ਵੀ ਆਪਾਂ ਨੇ ਪਹਿਲਾਂ ਕੱਟਣ ਤੋਂ ਪਹਿਲਾਂ ਆਪਾਂ ਨੇ ਧੋਤੇ ਸੀ, ਛਿੱਲ ਕੇ ਜਦੋਂ ਧੋ ਲਏ ਆਪਾਂ ਨੇ। ਲਾਲ ਟਮਾਟਰ ਪਾਵਾਂਗੇ ਪਹਿਲਾਂ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਐਨ ਸਮਾਰ ਕੇ। ਜਦ ਤੱਕ ਆਪਣਾ ਪਿਆਜ਼ ਨਹੀਂ ਭੁੱਜਦਾ ਹੈਗਾ, ਜਦ ਤੱਕ ਆਪਾਂ ਇਹਦੇ ਵਿੱਚ ਭਿੰਡੀਆਂ ਨਹੀਂ ਪਾਉਂਦੇ ਹੈਗੇ।
ਹਾਂਜੀ, ਆਪਾਂ ਨੇ ਹਜੇ ਡੰਗਰਾਂ ਕੰਨੀ ਜਾਣਾ। ਪਹਿਲਾਂ ਮੈਂ ਗਈ ਸੀ ਡੰਗਰਾਂ ਕੰਨੀ, ਆਪਾਂ ਉੱਧਰ ਜਿਹੜਾ ਕੋਈ ਕੰਮ ਕਰਨ ਵਾਲਾ ਤੇ ਆਪਾਂ ਉਹ ਕੰਮ ਕਰੇ ਆਏ ਸੀ। ਫਿਰ ਡੰਗਰਾਂ ਕੰਨੀ ਕੱਖ ਕੰਡਾ ਆਪਾਂ ਨੇ ਪਾਉਣਾ ਹੈ। ਸਬਜ਼ੀ ਬਣਾ ਕੇ ਫਿਰ ਆਪਾਂ ਉੱਧਰ ਕੱਖ ਕੰਡਾ ਪਾਵਾਂਗੇ। ਛੋਟੀਆਂ ਬੱਚਿਆਂ ਨੂੰ ਮੈਂ ਕੱਖ ਪਾਇਆ ਤੇ ਉਹ ਜ਼ਿਆਦਾ ਕਹਾਲ ਵੱਢਣ ਲੱਗ ਜਾਂਦੀਆਂ ਨੇ। ਉਹਨਾਂ ਨੂੰ ਮੈਂ ਕਿਹਾ ਚੱਲ ਉਹਨਾਂ ਨੂੰ ਕੱਖ ਪਾਇਆ ਨਹੀਂ, ਉਹਨਾਂ ਨੂੰ ਮੈਂ ਪਾਇਆ ਹੀ ਕੱਖ। ਏਕਮਜੋਤ ਨੂੰ ਵੀ 2-3 ਦਿਨ ਬੁਖਾਰ ਚੜ੍ਹਦਾ ਰਿਹਾ ਵਿਚਾਰੇ ਨੂੰ। ਹੁਣ ਨਾ ਸਵੇਰੇ ਵੀ ਅੱਜ ਬੁਖਾਰ, ਕੱਲ੍ਹ ਰਾਤ ਬਹੁਤ ਬੁਖਾਰ ਹੋਇਆ ਵੀ, ਫਿਰ ਪਾਣੀ ਪੱਟੀ ਧੰਨਿਆ ਉਹਨੂੰ ਏਕਮਜੋਤ ਦੇ ਸਿਰ ਤੇ, ਫਿਰ ਉਹ ਹੁਣ ਠੀਕ ਆ, ਫਰਕ ਪੈ ਗਿਆ ਤੇ ਰਾਤ ਜਦ ਬੁਖਾਰ ਉਤਰ ਗਿਆ ਸੀ। ਫਿਰ ਅੱਜ ਸਵੇਰੇ ਸਵੇਰੇ ਸਾਜਰੇ ਦਵਾਈ ਦਵਾ ਕੇ ਲੈ ਕੇ ਗਏ, ਲਿਆਂਦੀ ਪਹਿਲਾਂ ਦਵਾਈ ਦਵਾ ਕੇ, ਫਿਰ ਬੁਖਾਰ ਬਹੁਤ ਚੜ੍ਹਿਆ ਵਾ ਤੇ ਸਵੇਰੇ ਵੀ ਉਹਨੂੰ 103 ਬੁਖਾਰ ਹੋਇਆ ਵਾ ਉਹਨੂੰ ਏਕਮਜੋਤ ਨੂੰ। ਦਵਾਈ ਦਵਾ ਕੇ ਫਿਰ ਵੀ ਫਰਕ ਪੈ ਗਿਆ ਉਹਨੂੰ ਦਵਾਈ ਨਾਲ। ਫਿਰ ਸਕੂਲ ਭੇਜਿਆ, ਕਹਿੰਦਾ ਮੰਮੀ ਮੈਂ ਸਕੂਲ ਨਹੀਂ ਜਾਣਾ। ਮੈਂ ਕਿਹਾ ਤਾਂ ਇੱਥੇ ਹੀ ਖੇਡੀ ਜਾਣਾ, ਇੱਥੇ ਸ਼ਰਾਰਤ ਕਰੀ ਜਾਣਾ, ਵੀ ਚੱਲ ਸਕੂਲ। ਤੇ ਦਵਾਈ ਦਵਾਈ ਫਟਾਫਟ, ਜੇ ਦਵਾਈ ਦਵਾ ਕੇ ਫਿਰ ਸਕੂਲ ਭੇਜਤਾ। ਇਹ ਨਾ ਕਈ ਦਿਨ ਨਾ ਗਰਾਊਂਡ 'ਚ ਨਾ ਧੁੱਪਾਂ 'ਚ ਖੇਡਦਾ ਰਿਹਾ ਏਕਮਜੋਤ, ਉਹਦੇ ਕਰਕੇ ਇਹਨੂੰ ਬੁਖਾਰ ਖਾਸਾ ਹੋ ਗਿਆ ਵਿਚਾਰੇ ਨੂੰ, ਉਤਰੇ ਹੀ ਨਹੀਂ ਹੈਗਾ ਕਿ ਗਰਮੀਆਂ 'ਚ ਬੁਖਾਰ ਫਿਰ ਤੁਹਾਨੂੰ ਪਤਾ ਹੀ ਹੈ, ਜਦੋਂ ਬੁਖਾਰ ਚੜ੍ਹ ਜਾਂਦਾ ਫਿਰ ਕਾਹਨੂੰ ਬੱਚੇ ਨੂੰ ਉਤਰਦਾ ਛੇਤੀ। ਏਕਮਜੋਤ ਨੂੰ ਤਾਂ ਐਂ ਚੜ੍ਹਦਾ, ਜਦ ਵੀ ਚੜ੍ਹਦਾ ਬੁਖਾਰ ਬਹੁਤ ਚੜ੍ਹਦਾ ਫਿਰ ਇਹਨੂੰ। ਹੁਣ ਮਾੜਾ ਜਿਹਾ ਫਰਕ ਆ ਬੁਖਾਰ। ਹੁਣ ਵੀ ਜਿੱਦਾਂ ਸਕੂਲ ਤੋਂ ਆਇਆ ਜਿੱਦਾਂ ਪਿਆ ਹੀ ਆ। ਸੇਕ ਦੇ ਲੈ ਇੰਨਾ ਪੈਂਦਾ, ਖੁਰਚਣਾ ਵੀ ਨਾ ਤੱਤਾ ਹੋ ਜਾਂਦਾ ਜਦੇ। ਇਹ ਨਾ ਆਪਣਾ ਲੋਹੇ ਦਾ ਚੁੱਲ੍ਹਾ ਹੈ ਇਹ, ਇਹਨੂੰ ਨਾ ਤਾਂ ਪਾਂਡੂ ਲੱਗਦਾ ਨਾ ਇਹਨੂੰ। ਪਹਿਲਾਂ ਮਿੱਟੀ ਲਾਈ ਵੀ ਤੀ, ਉਹ ਨਾ ਜਦ ਮਿੱਟੀ ਲਾਤੀ ਫਿਰ ਇਹਦਾ ਨਾ ਮੂੰਹ ਜਿਹਾ ਜਿਹੜਾ ਉਹ ਜ਼ਿਆਦਾ ਭੀੜਾ ਹੋ ਗਿਆ, ਫਿਰ ਉਹਦੇ ਵਿੱਚ ਗੋਹੇ ਵੀ ਨਹੀਂ ਸੀ ਲੱਗਦੇ ਹੈਗੇ, ਫਿਰ ਪੈਂਦੀ ਉਹ ਅੱਧੀ ਕੁ ਪਾਥੀ ਦੀ ਇਹਦੇ ਵਿੱਚ, ਫਿਰ ਤਾਂ ਕਰਕੇ ਆਪਾਂ ਨੇ ਉਹ ਮਿੱਟੀ ਤਾਰਤੀ। ਪਾਂਡੂ ਵੀ ਫੇਰਨੇ ਨੂੰ ਹੋ ਤਾਂ ਜਾਂਦਾ ਸੀ, ਹੁਣ ਇਹਦੇ ਪਰ ਨਾ ਤਾਂ ਪਾਂਡੂ ਫਿਰਦਾ ਕਿ ਲੋਹੇ ਦਾ ਚੁੱਲ੍ਹਾ, ਹੁਣ ਇਸ ਤਰ੍ਹਾਂ ਹੀ ਬਾਲ ਲੈਣੇ, ਹੁਣ ਕਿੱਧਰੇ ਪਾਸੇ ਨੂੰ ਇਹਦੇ ਪਾਂਡੂ ਵੀ ਨਹੀਂ ਫਿਰਦਾ ਹੈਗਾ। ਤੇ ਮਿੱਟੀ ਆਪਾਂ ਨੇ ਤਾਰਤੀ ਵੀ ਜ਼ਿਆਦਾ ਭੀੜਾ ਦਾ ਤੇ ਚੁੱਲ੍ਹਾ, ਨਾ ਤਾਂ ਉਹਦੇ ਵਿੱਚ ਬਾਲਣ ਪੈਂਦਾ ਸੀ ਇੰਨਾ ਆਪਣਾ, ਬਾਲਣ ਵੀ ਨਹੀਂ ਸੀ ਬਿਲਕੁਲ ਵੀ ਪੈਂਦਾ ਸੀ। ਹੁਣ ਬਾਲਣ ਵਧੀਆ ਪੈ ਰਿਹਾ, ਹੁਣ ਸੇਕ ਵੀ ਵਧੀਆ ਸੋਹਣਾ ਲੱਗੀ ਜਾਂਦਾ ਇਹਨੂੰ ਦਾਲ ਸਬਜ਼ੀ ਨੂੰ। ਔਰ ਚੀਜ਼ ਵੀ ਬਹੁਤ ਛੇਤੀ ਬਣ ਜਾਂਦੀ ਹੈ, ਮਿੰਟੋ ਮਿੰਟ ਬਣ ਜਾਂਦੀ ਹੈ। ਆਪਾਂ ਹੁਣ ਇਹਦੇ ਵਿੱਚ ਜੀਰਾ ਪਾ ਦਾਂਗੇ। ਆਪਾਂ ਪਹਿਲਾਂ ਤਾਂ ਨਹੀਂ ਪਾਇਆ ਜੀਰਾ, ਇਹ ਨਾ ਜੀਰਾ ਫਿਰ ਨਾ ਜਲਿਆ ਜਲਿਆ ਜਿਹਾ ਹੋ ਜਾਂਦਾ। ਆਪਾਂ ਨੇ ਹੁਣ ਜੀਰਾ ਪਾ ਤਾ ਇਹਦੇ ਵਿੱਚ, 3 ਚਮਚੇ ਆਪਣੇ ਜੀਰੇ ਦੇ ਪਾ ਤੇ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ ਇਹਨੂੰ। ਤੇ ਜਲ ਜੇ ਜ਼ਿਆਦਾ ਜਾਂਦਾ।
ਤੇ ਸੁੱਕੀ ਸਬਜ਼ੀ ਹੈ ਨਾ ਇਹ। ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦਾਂਗੇ। ਇੰਨੀਆਂ ਕੁ ਆਪਾਂ ਨੇ ਹਰੀਆਂ ਮਿਰਚਾਂ ਲਈਆਂ ਨੇ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਮਸਾਲਾ ਪਾ ਦਾਂਗੇ ਵਿੱਚ। ਇੱਕ ਚਮਚਾ ਆਪਾਂ ਲਾਲ ਮਿਰਚ ਦਾ ਲਿਆ, 3 ਚਮਚੇ ਆਪਾਂ ਨੇ ਲੂਣ ਦੇ ਲਏ ਨੇ, 2 ਚਮਚੇ, 3 ਚਮਚੇ ਆਪਾਂ ਨੇ ਹਲਦੀ ਦੇ ਲਏ ਨੇ। ਇਹ ਵਿੱਚ ਇੱਕ ਗਰਮ ਮਸਾਲੇ ਦਾ ਲਿਆ ਚਮਚਾ, ਦੋ ਪਾਏ ਨੇ ਆਪਾਂ ਨੇ ਇਹ 'ਚ ਗਰਮ ਮਸਾਲੇ ਦੇ ਵਿੱਚ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਲੂਣ ਮਿਰਚ ਨੂੰ। ਆਪਾਂ ਇਹਦੇ ਵਿੱਚ ਹੁਣ ਭਿੰਡੀਆਂ ਪਾ ਦਾਂਗੇ। ਹੁਣ ਸਰਦਾਰ ਜੀ ਥੋੜ੍ਹੀ ਜਿਹੀ ਨਾ ਜ਼ਿਆਦਾ ਲਿਆਏ ਅੱਜ ਸਬਜ਼ੀ, ਆਉਂਦੇ ਆਉਂਦੇ ਕਿਲੋ ਲਿਆਂਦੀਆਂ ਭਿੰਡੀਆਂ ਨੇ। ਮੈਂ ਕਿਹਾ ਸੀ, ਮੈਂ ਕਿਹਾ ਵੀ ਥੋੜ੍ਹੀਆਂ ਲਿਆਇਓ ਭਿੰਡੀ, ਅੱਧਾ ਕਿਲੋ ਬਹੁਤ ਨੇ। ਕਹਿੰਦੇ ਵੀ ਨਹੀਂ, ਕਹਿੰਦੇ ਮੈਨੂੰ ਬਹੁਤ ਵਧੀਆ ਲੱਗਦੀਆਂ, ਟੇਸਟੀ ਲੱਗਦੀਆਂ ਨੇ, ਵੀ ਤੂੰ ਕਿਲੋ ਹੀ ਬਣਾ ਲਈ ਸਬਜ਼ੀ, ਇਹ ਕਿਲੋ ਹੀ ਬਣਾ ਲਈ ਬੜੀ ਭਿੰਡੀਆਂ, ਤੇ ਤਾਂ ਕਰਕੇ ਆਪਾਂ ਨੇ ਕਿਲੋ ਹੀ ਬਣਾ ਲਈਆਂ। ਬਸ ਇਹਨੂੰ ਆਪਾਂ ਹੁਣ ਮਿੱਠੀ ਮਿੱਠੀ ਅੱਗ ਤੇ ਭੁੰਨਾਂਗੇ, ਬਾਹਲੀ ਅੱਗ ਤੇਜ਼ ਨਹੀਂ ਕਰਦੇ ਇਹਨੂੰ। ਬਹੁਤ ਵਧੀਆ ਆ ਰਿਹਾ ਕੰਵਲਪ੍ਰੀਤ। ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ। ਬਹੁਤ ਟੇਸਟੀ ਬਣਦੀ ਹੈ, ਬਹੁਤ ਵਧੀਆ ਬਣਦੀ ਹੈ। ਮੇਰੇ ਭੈਣ ਭਰਾ ਜਿਹੜੇ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਧੰਨਵਾਦ।